ਕਈ ਵਾਰ ਬੰਦਾ ਇੰਨਾ ਮਜਬੂਰ ਹੋ ਜਾਂਦਾ ਹੈ ਕਿ ਜਦੋਂ ਉਸਦੇ ਆਪਣੇ ਹੀ ਉਸਦੀ ਮਜਬੂਰੀ ਦਾ ਨਜਾਇਜ਼ ਫਾਇਦਾ ਚੁੱਕਣ ਲੱਗ ਜਾਣ, ਉਦੋਂ ਤਾਂ ਫਿਰ ਉਸਦਾ ਮਰਨ ਹੋ ਜਾਂਦਾ ਹੈ। ਮੇਰੇ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ। ਤੁਸੀਂ ਮੇਰੀ ਕਹਾਣੀ ਨੂੰ ਸੁਣ ਕੇ ਜ਼ਰੂਰ ਦੱਸਿਓ ਕਿ ਮੈਂ ਗਲਤ ਸੀ ਜਾਂ ਮੇਰੀ ਘਰਵਾਲੀ। ਇੱਕ ਦਿਨ ਜਦੋਂ ਮੇਰੀ ਘਰਵਾਲੀ ਦੋਧੀ ਦੇ ਨਾਲ ਮੇਰੇ ਆਪਣੇ ਹੀ ਘਰ ਵਿੱਚ ਦਿਨ ਦਿਹਾੜੇ ਕਮਰੇ ਦੇ ਵਿੱਚ ਤੇ ਦੋਧੀ ਦੇ ਉੱਪਰ, ਤਾਂ ਮੇਰੀ ਤਾਂ ਫਿਰ ਦੁਨੀਆ ਹੀ ਲੁੱਟੀ ਗਈ। ਮੇਰਾ ਨਾਮ ਜੱਸੀ ਹੈ। ਮੇਰਾ ਬਚਪਨ ਬਹੁਤ ਹੀ ਪਰੇਸ਼ਾਨੀਆਂ ਵਿੱਚ ਲੰਘਾ, ਕਿਉਂਕਿ ਮੇਰੇ ਛੋਟੇ ਹੁੰਦਿਆਂ ਹੀ ਮੇਰੇ ਮੰਮੀ ਪਾਪਾ ਦੀ ਮੌਤ ਹੋ ਗਈ ਸੀ ਤੇ ਮੈਨੂੰ ਮੇਰੇ ਚਾਚਾ ਤੇ ਚਾਚੀ ਨੇ ਹੀ ਪਾਲਿਆ ਸੀ। ਮੇਰੇ ਚਾਚਾ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ, ਪਰ ਮੇਰੀ ਚਾਚੀ ਮੇਰੇ ਨਾਲ ਵਿਤਕਰਾ ਹੀ ਕਰਦੀ ਰਹੀ ਸੀ। ਉਹ ਆਪਣੇ ਬੱਚਿਆਂ ਦੇ ਨਾਲ ਤਾਂ ਪਿਆਰ ਕਰਦੀ ਸੀ, ਪਰ ਮੇਰੇ ਤੋਂ ਸਾਰੇ ਘਰ ਦਾ ਕੰਮ ਕਰਵਾਉਂਦੀ ਤੇ ਫੇਰ ਹੀ ਮੈਨੂੰ ਰੋਟੀ ਦਿੰਦੀ ਸੀ। ਉਮਰ ਛੋਟੀ ਹੋਣ ਕਰਕੇ ਜੇ ਮੈਂ ਕੰਮ ਤੋਂ ਨਾਂਹ ਕਰ ਦਿੰਦਾ ਤਾਂ ਉਹ ਮੈਨੂੰ ਕਮਰੇ ਵਿੱਚ ਬੰਦ ਕਰ ਦਿੰਦੀ ਤੇ ਫਿਰ ਮੈਂ ਸਾਰਾ ਦਿਨ ਉਸੇ ਕਮਰੇ ਵਿੱਚ ਹੀ ਰੋਂਦਾ ਰਹਿੰਦਾ। ਮੇਰੇ ਚਾਚਾ ਪ੍ਰਾਈਵੇਟ ਨੌਕਰੀ ਕਰਦੇ ਸੀ ਤੇ ਸਾਡੇ ਕੋਲ ਜ਼ਮੀਨ ਵੀ ਸੀ ਤੇ ਜ਼ਮੀਨ ਮੇਰੇ ਚਾਚਾ ਠੇਕੇ ਤੇ ਦੇ ਦਿੰਦੇ ਸਨ। ਜਿਹੜੀ ਮੇਰੇ ਹਿੱਸੇ ਮੈਨੂੰ ਮੇਰੇ ਪਾਪਾ ਦੇ ਹਿੱਸੇ ਦੀ ਜ਼ਮੀਨ ਆਉਂਦੀ ਸੀ, ਉਹ ਵੀ ਮੇਰੇ ਚਾਚਾ ਦੇ ਹੀ ਹੱਥ ਵਿੱਚ ਸੀ। ਮੇਰੇ ਚਾਚੇ ਦੇ ਬੱਚੇ ਤਾਂ ਪੜ੍ਹਦੇ ਸਨ, ਪਰ ਮੇਰੀ ਚਾਚੀ ਨੇ ਮੈਨੂੰ ਸਕੂਲੋਂ ਹਟਾ ਲਿਆ ਸੀ। ਮੈਂ ਮਸਾਂ ਹੀ 10 ਕਲਾਸਾਂ ਪਾਸ ਕਰੀਆਂ ਸਨ ਤੇ ਮੈਂ ਸਾਰਾ ਦਿਨ ਆਪਣੇ ਘਰ ਵਿੱਚ ਹੀ ਕੰਮ ਕਰਦਾ ਰਹਿੰਦਾ ਸੀ। ਫਿਰ ਇੱਕ ਦਿਨ ਮੇਰੀ ਚਾਚੀ ਨੇ ਆਪਣੇ ਪੇਕਿਆਂ ਤੋਂ ਮੇਰੇ ਲਈ ਰਿਸ਼ਤਾ ਲੈ ਆਈ ਤਾਂ ਮੇਰੇ ਚਾਚੇ ਨੇ ਵੀ ਹਾਂ ਕਰ ਦਿੱਤੀ, ਕਿਉਂਕਿ ਮੇਰਾ ਚਾਚਾ ਮੇਰੀ ਚਾਚੀ ਦੀ ਕੋਈ ਵੀ ਗੱਲ ਟਾਲ ਨਹੀਂ ਸੀ ਸਕਦਾ। ਮੇਰੀ ਚਾਚੀ ਦਾ ਸੁਭਾਅ ਬਹੁਤ ਹੀ ਜ਼ਿਆਦਾ ਗਰਮ ਸੀ ਤੇ ਮੇਰਾ ਚਾਚਾ ਮੇਰੀ ਚਾਚੀ ਤੋਂ ਡਰਦਾ ਹੀ ਰਹਿੰਦਾ ਸੀ। ਇਸ ਕਰਕੇ ਜੇ ਮੈਨੂੰ ਮੇਰੀ ਚਾਚੀ ਝਿੜਕਦੀ ਜਾਂ ਮੇਰੇ ਨਾਲ ਮੇਰੇ ਤੋਂ ਵੱਧ ਕੰਮ ਕਰਵਾਉਂਦੀ ਤਾਂ ਮੇਰਾ ਚਾਚਾ ਮੇਰੀ ਚਾਚੀ ਨੂੰ ਕੁਝ ਵੀ ਨਾ ਕਹਿੰਦਾ। ਕਰਦੇ ਕਰਾਉਂਦੇ ਮੇਰਾ ਵਿਆਹ ਹੋ ਗਿਆ ਤੇ ਮੇਰੀ ਚਾਚੀ ਨੇ ਮੈਨੂੰ 2 ਕਮਰੇ ਦੇ ਕੇ ਅੱਡ ਕਰ ਦਿੱਤਾ ਤੇ ਮੈਨੂੰ ਮੇਰੇ ਹਿੱਸੇ ਦੀ ਆਉਂਦੀ ਜ਼ਮੀਨ ਦਾ ਠੇਕਾ ਮੇਰੇ ਚਾਚਾ ਮੈਨੂੰ ਦੇ ਦਿੰਦਾ ਸੀ। ਸਾਡੇ ਘਰ ਦਾ ਮਸਾਂ ਹੀ ਗੁਜ਼ਾਰਾ ਚੱਲਦਾ ਸੀ। ਫਿਰ ਮੈਂ 2-4 ਪਸ਼ੂ ਰੱਖ ਲਏ ਤੇ ਪਸ਼ੂਆਂ ਨੂੰ ਸਾਂਭਣ ਲੱਗ ਗਿਆ ਤਾਂ ਜੋ ਮੈਂ ਉਹਨਾਂ ਦਾ ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਸਕਦਾ। ਮੇਰੀ ਘਰਵਾਲੀ ਥੋੜ੍ਹੀ ਚੱਕਵੀਂ ਜਿਹੀ ਸੁਭਾਅ ਦੀ ਸੀ। ਉਸਦੇ ਖਰਚੇ ਜ਼ਿਆਦਾ ਹੀ ਸਨ, ਕਿਉਂਕਿ ਉਸਦੇ ਪੇਕੇ ਸਾਡੇ ਨਾਲੋਂ ਸਰਦੇ ਪੁੱਜਦੇ ਘਰ ਦੇ ਸਨ ਤੇ ਉਸਦੀਆਂ ਖੁਆਇਸ਼ਾਂ ਮੇਰੇ ਤੋਂ ਪੂਰੀਆਂ ਨਹੀਂ ਸੀ ਹੋ ਸਕਦੀਆਂ। ਇਸ ਕਰਕੇ ਮੈਂ ਸਾਰਾ ਦਿਨ ਪਸ਼ੂਆਂ ਨੂੰ ਸਾਂਭਦਾ ਤੇ ਉਹਨਾਂ ਦਾ ਦੁੱਧ ਸੁਬਾਹ ਸ਼ਾਮ ਵੇਚ ਦਿੰਦਾ ਸੀ ਤੇ ਮੇਰੀ ਘਰਵਾਲੀ ਹਰ ਦੂਜੇ ਤੀਜੇ ਦਿਨ ਸ਼ਹਿਰ ਚਲੀ ਜਾਂਦੀ ਤੇ ਸ਼ਾਪਿੰਗ ਕਰਕੇ ਵਾਪਸ ਆਉਂਦੀ।
ਤਾਂ ਮੈਂ ਇੱਕ ਦਿਨ ਉਸ ਨੂੰ ਕਹਿ ਦਿੱਤਾ ਕਿ ਆਪਣੇ ਘਰ ਦਾ ਤਾਂ ਮਸਾਂ ਹੀ ਗੁਜ਼ਾਰਾ ਚੱਲਦਾ ਹੈ ਤੇ ਤੂੰ ਇੰਨਾ ਖਰਚਾ ਨਾ ਕਰਿਆ ਕਰ। ਤਾਂ ਉਹ ਮੇਰੇ ਨਾਲ ਗੁੱਸੇ ਹੋ ਜਾਂਦੀ। ਹੌਲੀ-ਹੌਲੀ ਸਾਡੇ ਸਿਰ ਤੇ ਕਰਜ਼ਾ ਚੜ੍ਹਨ ਲੱਗ ਗਿਆ। ਤਾਂ ਮੈਂ ਉਸ ਨੂੰ ਕਿਹਾ ਕਿ ਆਪਾਂ ਦੋਵੇਂ ਜੇ ਕੰਮ ਕਰਾਂਗੇ ਤਾਂ ਹੀ ਆਪਣੇ ਘਰ ਦਾ ਗੁਜ਼ਾਰਾ ਚੱਲੇਗਾ। ਫਿਰ ਅਸੀਂ ਆਪਣੇ ਘਰ ਵਿੱਚ ਪਸ਼ੂ ਹੋਰ ਵਧਾ ਲਏ। ਹੁਣ ਮੇਰੀ ਘਰਵਾਲੀ ਵੀ ਮੇਰੇ ਨਾਲ ਮੇਰੀ ਮਦਦ ਕਰਵਾ ਦਿੰਦੀ ਸੀ। ਅਸੀਂ ਦੋਵੇਂ ਜਾਣੇ ਸਾਰਾ ਦਿਨ ਪਸ਼ੂਆਂ ਦੀ ਸਾਂਭ ਸੰਭਾਲ ਕਰਦੇ ਤੇ ਫਿਰ ਉਹਨਾਂ ਦਾ ਦੁੱਧ ਵੇਚਦੇ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ। ਫਿਰ ਇੱਕ ਦਿਨ ਅਚਾਨਕ ਹੀ ਮੇਰੇ ਨਾਲ ਜੋ ਹੋਇਆ, ਉਸਨੇ ਤਾਂ ਮੇਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ। ਮੈਂ ਘਰ ਵਿੱਚ ਕੰਮ ਕਰ ਰਿਹਾ ਸੀ ਤਾਂ ਅਚਾਨਕ ਹੀ ਮੈਨੂੰ ਅਧਰੰਗ ਹੋ ਗਈ ਤੇ ਮੇਰਾ ਇੱਕ ਪਾਸਾ ਸਾਰੇ ਸਰੀਰ ਦਾ ਮਾਰਿਆ ਗਿਆ। ਨਾ ਤਾਂ ਮੇਰੀ ਲੱਤ ਕੰਮ ਕਰਦੀ ਸੀ ਤੇ ਨਾ ਹੀ ਮੇਰੀ ਬਾਂਹ। ਮੈਂ ਤਾਂ ਮੰਜੇ ਜੋਗਾ ਹੀ ਰਹਿ ਗਿਆ। ਤੇ ਫਿਰ ਮੇਰੇ ਚਾਚੇ ਨੇ ਮੇਰਾ ਇਲਾਜ ਕਰਵਾਇਆ, ਪਰ ਮੇਰੇ ਸਿਰ ਤੇ ਕਰਜ਼ਾ ਹੋਰ ਵੀ ਚੜ੍ਹ ਗਿਆ। ਇੱਕ ਪਾਸੇ ਤਾਂ ਮੈਨੂੰ ਆਪਣੀ ਬਿਮਾਰੀ ਦਾ ਫਿਕਰ ਸੀ ਤੇ ਦੂਸਰੇ ਪਾਸੇ ਸਿਰ ਤੇ ਚੜ੍ਹੇ ਕਰਜ਼ੇ ਦਾ ਬੋਝ। ਸਾਰਾ ਦਿਨ ਬਸ ਮੇਰੇ ਦਿਮਾਗ ਵਿੱਚ ਇਹੀ ਗੱਲ ਚੱਲਦੀ ਰਹਿੰਦੀ ਸੀ ਕਿ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਸਾਡੇ ਵਿਆਹ ਹੋਏ ਨੂੰ ਅਜੇ 6 ਕੁ ਮਹੀਨੇ ਹੀ ਹੋਏ ਸਨ। ਅਜੇ ਤਾਂ ਮੇਰੀ ਘਰਵਾਲੀ ਦੇ ਕੋਈ ਮੈਂ ਚਾਅ ਲਾਡ ਪੂਰੇ ਹੀ ਨਹੀਂ ਸੀ ਕੀਤੇ, ਕਿਉਂਕਿ ਸਿਰ ਤੇ ਨਾ ਤਾਂ ਮੇਰੇ ਮਾਂ ਪਿਓ ਸਨ ਜੋ ਮੇਰੀਆਂ ਰੀਝਾਂ ਤੇ ਮੇਰੀ ਘਰਵਾਲੀ ਦੀਆਂ ਰੀਝਾਂ ਉਹ ਪੂਰੀਆਂ ਕਰ ਸਕਦੇ, ਤੇ ਉਧਰੋਂ ਮੇਰੀ ਘਰਵਾਲੀ ਵੀ ਮੇਰੀ ਬਿਮਾਰੀ ਤੋਂ ਦੁਖੀ ਰਹਿਣ ਲੱਗ, ਕਿਉਂਕਿ ਉਹ ਮੈਨੂੰ ਹਮੇਸ਼ਾ ਇਹੀ ਕਹਿੰਦੀ ਰਹਿੰਦੀ ਕਿ ਮੇਰੀ ਤਾਂ ਕਿਸਮਤ ਹੀ ਖਰਾਬ ਸੀ ਜੋ ਤੇਰੇ ਨਾਲ ਮੈਂ ਵਿਆਹ ਕਰਵਾਇਆ। ਮੇਰੇ ਮਾਪਿਆਂ ਨੇ ਤਾਂ ਮੇਰੀ ਜ਼ਿੰਦਗੀ ਬਾਰੇ ਸੋਚਿਆ ਹੀ ਨਹੀਂ ਜੋ ਇਸ ਗਰੀਬ ਬੰਦੇ ਨੂੰ ਮੇਰੇ ਪੱਲੇ ਬੰਨ੍ਹ ਦਿੱਤਾ। ਇਹ ਨਾ ਤਾਂ ਸਾਰੀ ਜ਼ਿੰਦਗੀ ਮੇਰੀ ਤਾਂ ਨਰਕ ਬਣ ਕੇ ਰੱਖ ਦਿੱਤੀ ਹੈ। ਜਦੋਂ ਮੇਰੀ ਘਰਵਾਲੀ ਮੈਨੂੰ ਇਸ ਤਰ੍ਹਾਂ ਕਹਿੰਦੀ ਤਾਂ ਮੇਰਾ ਮਨ ਹੋਰ ਵੀ ਦੁਖੀ ਹੁੰਦਾ ਕਿ ਜਿਸ ਨੂੰ ਮੈਂ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਇਆ ਸੀ ਤੇ ਉਹ ਹੀ ਮੇਰੇ ਤੋਂ ਅੱਜ ਇੰਨਾ ਜ਼ਿਆਦਾ ਦੁਖੀ ਹੈ। ਉਹ ਮੈਨੂੰ ਕਹਿੰਦੀ ਕਿ ਤੂੰ ਤਾਂ ਮੈਨੂੰ ਇੱਕ ਦਿਨ ਵੀ ਪਤੀ ਵਾਲਾ ਸੁੱਖ ਨਹੀਂ ਦਿੱਤਾ, ਮੇਰੀ ਜ਼ਿੰਦਗੀ ਤਾਂ ਤੂੰ ਨਰਕ ਬਣਾ ਦਿੱਤੀ ਹੈ। ਜੇ ਉਸ ਨੂੰ ਮੈਂ ਸੁਬਾਹ ਸ਼ਾਮ ਰੋਟੀ ਜਾਂ ਚਾਹ ਪਾਣੀ ਬਾਰੇ ਕਹਿ ਦਿੰਦਾ ਤਾਂ ਵੀ ਉਹ ਮੇਰੇ ਨਾਲ ਅੱਕ ਕੇ ਹੀ ਬੋਲਦੀ। ਤਾਂ ਫਿਰ ਮੈਂ ਚੁੱਪਚਾਪ ਕਦੇ-ਕਦੇ ਮੈਂ ਭੁੱਖਾ ਹੀ ਰਹਿ ਜਾਂਦਾ ਤੇ ਚੁੱਪਚਾਪ ਮੰਜੇ ਤੇ ਹੀ ਪਿਆ ਰਹਿੰਦਾ ਸੀ। ਮੇਰੇ ਚਾਚੇ ਨੇ ਮੇਰੇ ਬਾਰੇ ਕਿਸੇ ਹੋਰ ਡਾਕਟਰ ਨਾਲ ਗੱਲ ਕਰੀ ਤਾਂ ਮੈਂ ਆਪਣੇ ਚਾਚੇ ਨੂੰ ਕਹਿ ਦਿੱਤਾ ਕਿ ਤੁਸੀਂ ਮੇਰੇ ਤੇ ਇੰਨਾ ਖਰਚਾ ਨਾ ਕਰੋ, ਕਿਉਂਕਿ ਪਹਿਲਾਂ ਹੀ ਮੇਰੇ ਸਿਰ ਤੇ ਤਾਂ ਕਰਜ਼ਾ ਇੰਨਾ ਹੈ, ਉਹ ਕਿਵੇਂ ਲਹੇਗਾ। ਤਾਂ ਮੇਰੇ ਚਾਚੇ ਨੇ ਕਿਹਾ, ਤੂੰ ਫਿਕਰ ਨਾ ਕਰ, ਮੈਂ ਤੇਰਾ ਇਲਾਜ ਕਰਵਾ ਕੇ ਹੀ ਰਹਾਂਗਾ। ਫਿਰ ਉਸਨੇ ਇੱਕ ਡਾਕਟਰ ਤੋਂ ਮੇਰਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਉਹ ਡਾਕਟਰ ਹਰ ਰੋਜ਼ ਸਾਡੇ ਘਰ ਆਉਂਦਾ।
ਤੇ ਮੇਰੀ ਸੁਬਾਹ ਸ਼ਾਮ ਮਾਲਿਸ਼ ਕਰਕੇ ਜਾਂਦਾ। ਮੇਰੀ ਘਰਵਾਲੀ ਨੇ ਤਾਂ ਇੱਕ ਦਿਨ ਵੀ ਮੇਰੀ ਸੇਵਾ ਨਹੀਂ ਸੀ ਕੀਤੀ, ਕਿਉਂਕਿ ਉਹ ਡਾਕਟਰ ਕਹਿੰਦਾ ਸੀ ਕਿ ਜੇ ਇਸ ਦੀ ਸੁਬਾਹ ਸ਼ਾਮ ਤੋਂ ਇਲਾਵਾ ਦਿਨ ਦੇ ਵਿੱਚ ਵੀ ਮਾਲਿਸ਼ ਹੋ ਜਾਵੇ ਤੇ ਤੁਸੀਂ ਇਸ ਨੂੰ ਐਕਸਰਸਾਈਜ਼ ਕਰਵਾਓਗੇ ਤਾਂ ਹੀ ਤੁਹਾਡੀ ਲੱਤ ਤੇ ਬਾਂਹ ਜਲਦੀ ਚੱਲ ਪਵੇਗੀ। ਪਰ ਮੇਰੀ ਘਰਵਾਲੀ ਦੇ ਕੰਨ ਤੇ ਜੂੰ ਨਹੀਂ ਸੀ ਸਰਕਦੀ। ਉਸਨੇ ਕਦੇ ਇਹ ਨਹੀਂ ਸੀ ਸੋਚਿਆ ਕਿ ਮੇਰਾ ਘਰ ਵਾਲਾ ਠੀਕ ਹੋ ਜਾਵੇ। ਉਹ ਤਾਂ ਇਹੀ ਚਾਹੁੰਦੀ ਸੀ ਕਿ ਮੈਂ ਬਸ ਹੁਣ ਮੰਜੇ ਤੇ ਹੀ ਪਿਆ ਰਹਾਂ ਤੇ ਮੈਂ ਆਪਣੀਆਂ ਮਨਮਰਜ਼ੀਆਂ ਕਰਾਂ। ਉਸ ਨੂੰ ਨਾ ਤਾਂ ਹੁਣ ਆਪਣੇ ਪੇਕਿਆਂ ਦਾ ਡਰ ਸੀ ਤੇ ਨਾ ਹੀ ਮੇਰਾ। ਜੋ ਸਾਡੇ ਘਰ ਵਿੱਚ ਪਸ਼ੂ ਰੱਖੇ ਸਨ, ਉਹ ਹੁਣ ਮੇਰੀ ਘਰਵਾਲੀ ਹੀ ਸੰਭਾਲ ਕਰਦੀ ਸੀ ਤੇ ਸੁਬਾਹ ਸ਼ਾਮ ਸਾਡੇ ਘਰ ਵਿੱਚ ਦੋਧੀ ਹੀ ਆਉਂਦਾ ਸੀ ਤੇ ਦੁੱਧ ਲੈ ਕੇ ਚਲਾ ਜਾਂਦਾ ਸੀ, ਜਿਸ ਦੇ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਉਸ ਦੋਧੀ ਦੀ ਉਮਰ 25 ਕੁ ਸਾਲ ਹੀ ਸੀ। ਉਹ ਦੋਧੀ ਜਦੋਂ ਵੀ ਸਾਡੇ ਘਰ ਆਉਂਦਾ ਤਾਂ ਮੇਰੀ ਘਰਵਾਲੀ ਕਿੰਨਾ ਕਿੰਨਾ ਟਾਈਮ ਉਸਦੇ ਕੋਲ ਖੜ੍ਹੀ ਰਹਿੰਦੀ ਤੇ ਉਸ ਨਾਲ ਹੀ ਗੱਲਾਂ ਕਰਦੀ ਰਹਿੰਦੀ। ਮੇਰੇ ਤੋਂ ਇਹ ਸਭ ਕੁਝ ਦੇਖਿਆ ਨਹੀਂ ਸੀ ਜਾਂਦਾ। ਮੈਂ ਕੁਝ ਵੀ ਨਹੀਂ ਸੀ ਕਰ ਸਕਦਾ ਤੇ ਨਾ ਹੀ ਮੈਂ ਉਸ ਨੂੰ ਕੁਝ ਕਹਿ ਸਕਦਾ ਸੀ। ਜੇ ਮੈਂ ਉਸ ਨੂੰ ਕੁਝ ਕਹਿੰਦਾ ਸੀ ਤਾਂ ਉਹ ਮੈਨੂੰ ਰੋਟੀ ਨਹੀਂ ਸੀ ਦਿੰਦੀ। ਮੈਂ ਭੁੱਖਾ ਤੜਫਦਾ ਰਹਿੰਦਾ ਸੀ। ਜੇ ਮੈਂ ਉਸ ਤੋਂ ਰੋਟੀ ਮੰਗਦਾ ਤਾਂ ਉਹ ਮੇਰੇ ਨਾਲ ਲੜਦੀ ਤੇ ਮੈਨੂੰ ਕਹਿੰਦੀ ਕਿ ਤੂੰ ਮੇਰੇ ਮਗਰੋਂ ਕਦੋਂ ਲਾਹੇਂਗਾ, ਤੂੰ ਤਾਂ ਮੇਰੀ ਸਾਰੀ ਜ਼ਿੰਦਗੀ ਹੀ ਬਰਬਾਦ ਕਰਕੇ ਰੱਖ ਦਿੱਤੀ ਆ। ਉਹ ਮੇਰੀਆਂ ਅੱਖਾਂ ਦੇ ਸਾਹਮਣੇ ਉਸ ਦੋਧੀ ਨਾਲ ਹੱਸ-ਹੱਸ ਕੇ ਗੱਲਾਂ ਕਰਦੀ। ਜਿਹੜਾ ਸਾਡੇ ਘਰ ਸੁਬਾਹ ਸ਼ਾਮ ਡਾਕਟਰ ਆਉਂਦਾ ਸੀ, ਉਹ ਮਾਲਿਸ਼ ਕਰਦਾ ਤੇ ਮੈਨੂੰ ਦਵਾਈ ਦੇ ਕੇ ਚਲਾ ਜਾਂਦਾ। ਜੇ ਉਹ ਮੇਰੇ ਤੋਂ ਪੁੱਛਦਾ ਕਿ ਤੁਹਾਡੀ ਘਰਵਾਲੀ ਤੁਹਾਡੀ ਮਾਲਿਸ਼ ਕਰਦੀ ਹੈ, ਤਾਂ ਮੈਂ ਡਰਦਾ ਸਿਰਫ ਹਾਂ ਵਿੱਚ ਹੀ ਸਿਰ ਹਿਲਾ ਦਿੰਦਾ ਸੀ। ਮੈਂ ਕੁਝ ਵੀ ਨਹੀਂ ਸੀ ਬੋਲ ਸਕਦਾ, ਕਿਉਂਕਿ ਮੇਰੀ ਘਰਵਾਲੀ ਮੇਰੇ ਕੋਲ ਹੀ ਖੜ੍ਹੀ ਰਹਿੰਦੀ ਸੀ। ਜੇ ਕੋਈ ਆਂਢ ਗੁਆਂਢ ਜਾਂ ਸਾਡਾ ਰਿਸ਼ਤੇਦਾਰ ਮੇਰਾ ਪਤਾ ਲੈਣ ਆਉਂਦਾ ਤਾਂ ਵੀ ਮੇਰੇ ਕੋਲ ਹੀ ਬੈਠੀ ਰਹਿੰਦੀ, ਤਾਂ ਕਿ ਮੈਂ ਉਸਦੇ ਬਾਰੇ ਕਿਸੇ ਨਾਲ ਕੋਈ ਗੱਲ ਨਾ ਕਰ ਸਕਾਂ। ਹੁਣ ਤਾਂ ਚੁੱਪ ਹੀ ਬਸ ਮੇਰੀ ਮਜਬੂਰੀ ਬਣ ਗਈ ਸੀ। ਜੇ ਮੈਂ ਕੁਝ ਬੋਲਦਾ ਜਾਂ ਕਿਸੇ ਨੂੰ ਕੁਝ ਦੱਸਦਾ ਤਾਂ ਉਹ ਮੈਨੂੰ ਪਾਣੀ ਵੀ ਨਹੀਂ ਸੀ ਦਿੰਦੀ। ਜਿਹੜਾ ਡਾਕਟਰ ਆਉਂਦਾ ਸੀ, ਉਹ ਤਨੋਂ ਮਨੋਂ ਮੇਰਾ ਇਲਾਜ ਕਰਦਾ ਸੀ ਤੇ ਉਹੀ ਮੈਨੂੰ ਹੌਸਲਾ ਦਿੰਦਾ ਸੀ ਕਿ ਤੂੰ ਜਲਦੀ ਜਲਦੀ ਠੀਕ ਹੋ ਜਾਵੇਂਗਾ, ਬਸ ਹਿੰਮਤ ਨਾ ਹਾਰੀਂ। ਮੈਂ ਜਿਵੇਂ ਜਿਵੇਂ ਉਹ ਕਸਰਤ ਕਰਵਾਉਂਦਾ, ਮੈਂ ਉਵੇਂ ਉਵੇਂ ਉਹ ਕਸਰਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਮੇਰੇ ਅੰਗ ਜਲਦੀ ਜਲਦੀ ਠੀਕ ਹੋ, ਮੈਂ ਵੀ ਆਮ ਬੰਦਿਆਂ ਵਾਂਗ ਤੁਰ ਸਕਾਂ ਤੇ ਆਪਣੇ ਘਰ ਦੀ ਕਬੀਲਦਾਰੀ ਸਾਂਭ ਸਕਾਂ। ਘਰ ਵਾਲੀ ਨੇ ਤਾਂ ਮੇਰੀ ਜ਼ਿੰਦਗੀ ਤਬਾਹ ਕਰ ਦਿੱਤੀ ਸੀ, ਕਿਉਂਕਿ ਉਹ ਜਦੋਂ ਮੇਰੀਆਂ ਅੱਖਾਂ ਦੇ ਸਾਹਮਣੇ ਆਪਣੇ ਆਸ਼ਿਕ ਦੇ ਨਾਲ ਮਿਲਦੀ ਤਾਂ ਮੇਰੇ ਤੋਂ ਦੇਖਿਆ ਨਹੀਂ ਸੀ ਜਾਂਦਾ। ਉਹ ਮੈਨੂੰ ਦੋਧੀ ਦੇ ਆਉਣ ਤੋਂ ਪਹਿਲਾਂ ਹੀ ਅੰਦਰ ਕਮਰੇ ਵਿੱਚ ਲੈ ਜਾਂਦੀ ਤੇ ਅੱਗੋਂ ਕਮਰੇ ਦਾ ਗੇਟ ਬੰਦ ਕਰ ਦਿੰਦੀ, ਤਾਂ ਕਿ ਮੈਨੂੰ ਬਾਹਰ ਜੋ ਵੀ ਉਹ ਕੁਝ ਕਰਦੀ ਉਸ ਬਾਰੇ ਪਤਾ ਨਾ ਲੱਗ ਸਕੇ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਪਿਆ ਸੀ ਤਾਂ ਡਾਕਟਰ ਮੇਰੀ ਮਸਾਜ ਕਰਨ ਦੇ ਲਈ ਘਰ ਆਇਆ।
ਜਦੋਂ ਆਇਆ ਤਾਂ ਉਹ ਮੇਰੇ ਤੋਂ ਪੁੱਛਣ ਲੱਗਾ ਕਿ ਤੁਹਾਡੀ ਘਰਵਾਲੀ ਅੱਜ ਦਿਖਾਈ ਨਹੀਂ ਦੇ ਰਹੀ। ਤਾਂ ਮੈਂ ਉਸ ਨੂੰ ਕਹਿ ਦਿੱਤਾ ਕਿ ਉਹ ਆਪਣੇ ਕਮਰੇ ਵਿੱਚ ਆਰਾਮ ਕਰਦੀ ਹੋਵੇਗੀ। ਉਹ ਮੇਰੀ ਮਸਾਜ ਕਰਨ ਲੱਗ ਗਿਆ, ਪਰ ਜਦੋਂ ਸਾਡੇ ਕਮਰੇ ਵਿੱਚੋਂ ਦੋਧੀ ਨਿਕਲਿਆ ਤਾਂ ਉਹ ਡਾਕਟਰ ਵੀ ਹੈਰਾਨ ਰਹਿ ਗਿਆ ਤੇ ਉਹ ਮੈਨੂੰ ਪੁੱਛਣ ਲੱਗਾ ਕਿ ਇਹ ਦੋਧੀ ਤੁਹਾਡੇ ਘਰ ਵਿੱਚ ਕੀ ਕਰ ਰਿਹਾ? ਤਾਂ ਮੇਰੇ ਤੋਂ ਕੁਝ ਵੀ ਬੋਲਿਆ ਨਾ ਗਿਆ। ਮੈਂ ਉਸ ਨੂੰ ਕਿਹਾ ਕਿ ਸਾਡੇ ਕਮਰੇ ਦੀ ਲਾਈਟ ਖਰਾਬ ਸੀ ਤੇ ਮੇਰੀ ਘਰਵਾਲੀ ਨੇ ਹੀ ਉਹ ਲਾਈਟ ਠੀਕ ਕਰਨ ਲਈ ਉਸ ਨੂੰ ਕਿਹਾ ਸੀ, ਇਸ ਕਰਕੇ ਹੀ ਉਹ ਸਾਡੇ ਕਮਰੇ ਵਿੱਚ ਸੀ। ਪਰ ਡਾਕਟਰ ਨੂੰ ਮੇਰੇ ਘਰਵਾਲੀ ਤੇ ਦੋਧੀ ਤੇ ਸ਼ੱਕ ਹੋ ਗਿਆ। ਹੁਣ ਤਾਂ ਆਂਢ ਗੁਆਂਢ ਵਿੱਚ ਵੀ ਲੋਕ ਸ਼ੱਕ ਕਰਦੇ ਰਹਿੰਦੇ ਸਨ, ਕਿਉਂਕਿ ਹੁਣ ਮੇਰੀ ਘਰਵਾਲੀ ਹਰ ਦੂਜੇ ਤੀਜੇ ਦਿਨ ਦੋਧੀ ਨੂੰ ਘਰ ਆਪ ਬੁਲਾਉਂਦੀ ਸੀ ਤੇ ਉਸ ਦੇ ਨਾਲ ਕਿੰਨਾ ਕਿੰਨਾ ਟਾਈਮ ਪਤਾ ਨਹੀਂ ਕੀ ਕੁਝ ਕਰਦੀ ਰਹਿੰਦੀ ਸੀ। ਉਸ ਨੇ ਤਾਂ ਮੇਰੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਸੀ। ਪਰ ਮੇਰੀ ਤਾਂ ਪ੍ਰਮਾਤਮਾ ਅੱਗੇ ਹੁਣ ਇਹੀ ਅਰਦਾਸ ਸੀ ਕਿ ਮੈਂ ਜਲਦੀ ਜਲਦੀ ਠੀਕ ਹੋ ਜਾਵਾਂ ਤੇ ਆਪਣੇ ਪੈਰਾਂ ਤੇ ਚੱਲਣ ਲੱਗ ਜਾਵਾਂ। ਮੇਰੀ ਘਰਵਾਲੀ ਨੇ ਤਾਂ ਮੈਨੂੰ ਇੱਕ ਕੈਦੀ ਬਣਾ ਕੇ ਰੱਖਿਆ ਸੀ। ਉਹ ਤਾਂ ਚਾਹੁੰਦੀ ਹੀ ਨਹੀਂ ਸੀ ਕਿ ਮੈਂ ਠੀਕ ਹੋਵਾਂ, ਕਿਉਂਕਿ ਉਸ ਨੂੰ ਤਾਂ ਇਹ ਸੀ ਕਿ ਜੇ ਮੈਂ ਠੀਕ ਹੋ ਗਿਆ ਤਾਂ ਉਹ ਇਸ ਤਰ੍ਹਾਂ ਆਪਣੀਆਂ ਮਨਮਰਜ਼ੀਆਂ ਕਿਵੇਂ ਕਰੇਗੀ। ਦੋਧੀ ਜਦੋਂ ਵੀ ਸਾਡੇ ਘਰ ਆਉਂਦਾ ਤਾਂ ਮੇਰੇ ਵੱਲ ਮੁਸ਼ਕਰੀ ਜਿਹੀ ਹੱਸ ਹੱਸ ਕੇ ਕਹਿੰਦਾ ਕਿ ਇਹ ਤਾਂ ਹੁਣ ਮੰਜੇ ਜੋਗਾ ਹੀ ਰਹਿ ਗਿਆ। ਇੱਕ ਦਿਨ ਮੈਂ ਸਾਡੇ ਘਰ ਦੇ ਵਿਹੜੇ ਵਿੱਚ ਹੀ ਲੰਬਾ ਪਿਆ ਸੀ, ਤਾਂ ਜਦੋਂ ਦੋਧੀ ਸਾਡੇ ਘਰ ਆਇਆ ਤਾਂ ਮੇਰੀ ਘਰਵਾਲੀ ਨੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਕੇ ਚਲੀ ਗਈ। ਘੰਟੇ ਦੋ ਘੰਟੇ ਤੋਂ ਬਾਅਦ ਹੀ ਜਦੋਂ ਦੋਧੀ ਤੇ ਮੇਰੀ ਘਰਵਾਲੀ ਬਾਹਰ ਨਿਕਲੇ ਤਾਂ ਮੈਂ ਦੋਧੀ ਨੂੰ ਗੁੱਸੇ ਵਿੱਚ ਕਿਹਾ ਕਿ ਜਦੋਂ ਮੈਂ ਠੀਕ ਹੋ ਗਿਆ ਤਾਂ ਮੈਂ ਤੇਰੇ ਤੋਂ ਬਦਲਾ ਲੈ ਕੇ ਹੀ ਰਹਾਂਗਾ, ਤੂੰ ਮੇਰੇ ਘਰ ਵਿੱਚ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਇਹ ਸਭ ਕੁਝ ਕਰ ਰਿਹਾ। ਤਾਂ ਮੇਰੀ ਘਰਵਾਲੀ ਮੈਨੂੰ ਕਹਿਣ ਲੱਗੀ ਕਿ ਹੁਣ ਤਾਂ ਤੇਰੇ ਤੋਂ ਕੁਝ ਵੀ ਨਹੀਂ ਹੁੰਦਾ, ਮੈਂ ਤਾਂ ਆਪਣੀ ਜ਼ਿੰਦਗੀ ਜਿਉਣੀ ਆ, ਮੇਰੀ ਜਵਾਨ ਉਮਰ, ਮੈਂ ਦੱਸ ਕਿੱਧਰ ਜਾਵਾਂ, ਤੂੰ ਤਾਂ ਹੁਣ ਮੰਜੇ ਜੋਗਾ ਹੀ ਆ। ਜਦੋਂ ਮੈਂ ਆਪਣੀ ਘਰਵਾਲੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰਾ ਤਾਂ ਮਰਨ ਹੋ ਗਿਆ। ਮੇਰੇ ਤੋਂ ਤਾਂ ਇਹ ਸਭ ਕੁਝ ਦੇਖਿਆ ਨਹੀਂ ਸੀ ਜਾਂਦਾ। ਹੁਣ ਤਾਂ ਮੈਂ ਇਹ ਕਹਿੰਦਾ, ਆਪਣੇ ਮੂੰਹੋਂ ਹੀ ਕਹਿੰਦਾ ਸੀ ਕਿ ਜਾਂ ਤਾਂ ਪ੍ਰਮਾਤਮਾ ਮੈਨੂੰ ਮੌਤ ਦੇ ਦੇਵੇ ਜਾਂ ਮੈਨੂੰ ਠੀਕ ਕਰ ਦੇਵੇ। ਮੈਂ ਜਦੋਂ ਵੀ ਆਪਣੇ ਕਮਰੇ ਵਿੱਚ ਇਕੱਲਾ ਹੁੰਦਾ ਤਾਂ ਮੈਂ ਕੋਸ਼ਿਸ਼ ਕਰਦਾ ਕਿ ਆਪਣੀ ਬਾਹਾਂ ਅਤੇ ਲੱਤਾਂ ਨੂੰ ਹਿਲਾਵਾਂ। ਮੈਂ ਹੌਲੀ-ਹੌਲੀ ਐਕਸਰਸਾਈਜ਼ ਕਰਦਾ ਰਿਹਾ ਤਾਂ ਮੇਰੀ ਬਾਂਹ ਤੇ ਲੱਤ ਕੰਮ ਕਰਨ ਲੱਗ ਗਈ। ਉਦੋਂ ਡਾਕਟਰ ਵੀ ਆਪਣੀ ਮਿਹਨਤ ਪੂਰੀ ਕਰਦਾ ਸੀ। ਉਸ ਨੂੰ ਵੀ ਇਹ ਸੀ ਕਿ ਮੈਂ ਜਲਦੀ-ਜਲਦੀ ਠੀਕ ਹੋ ਜਾਵਾਂ। ਡਾਕਟਰ ਨੇ ਮੇਰਾ ਬਹੁਤ ਵਧੀਆ ਇਲਾਜ ਕੀਤਾ ਤੇ ਮੈਨੂੰ ਫਿਰ ਉਹ ਹੌਲੀ-ਹੌਲੀ ਮੰਜੇ ਦੇ ਉੱਪਰ ਹੀ ਬਿਠਾ ਲੈਂਦਾ ਤੇ ਮੇਰੀ ਬਾਹਾਂ ਤੇ ਲੱਤਾਂ ਦੀ ਐਕਸਰਸਾਈਜ਼ ਕਰਵਾਉਂਦਾ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਬੈਠਾ ਸੀ ਤਾਂ ਮੇਰੀ ਘਰਵਾਲੀ ਬਾਹਰ ਕਿਸੇ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ, ਪਰ ਉਸ ਦੀ ਆਵਾਜ਼ ਕਮਰੇ ਵਿੱਚ ਆ ਰਹੀ ਸੀ।
ਉਸ ਨੂੰ ਤਾਂ ਇਹ ਸੀ ਕਿ ਮੈਂ ਦਵਾਈ ਲੈ ਕੇ ਸੁੱਤਾ ਹਾਂ, ਪਰ ਮੈਂ ਜਾਗਦਾ ਸੀ। ਮੇਰੀ ਘਰਵਾਲੀ ਨੇ ਉਸੇ ਦੋਧੀ ਨੂੰ ਫੋਨ ਲਾਇਆ ਤੇ ਕਹਿਣ ਲੱਗੀ ਕਿ ਰਾਜੂ, ਅੱਜ ਤਾਂ ਤੈਨੂੰ ਮੈਂ ਖੁਸ਼ਖਬਰੀ ਸੁਣਾਉਣ ਜਾ ਰਹੀ ਹਾਂ। ਤੇਰੇ ਸਿਰ ਪਾਰਟੀ ਹੋ ਗਈ, ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਜਦੋਂ ਮੇਰੇ ਕੰਨਾਂ ਵਿੱਚ ਇਹ ਗੱਲ ਪਈ ਤਾਂ ਮੇਰਾ ਤਾਂ ਮਰਨ ਹੀ ਹੋ ਗਿਆ। ਮੇਰਾ ਦਿਲ ਕਰਦਾ ਸੀ ਕਿ ਮੈਂ ਹੁਣੇ ਹੀ ਜ਼ਹਿਰ ਖਾ ਕੇ ਮਰ ਜਾਵਾਂ, ਪਰ ਮੈਂ ਕੁਝ ਵੀ ਨਹੀਂ ਸੀ ਕਰ ਸਕਦਾ, ਕਿਉਂਕਿ ਮੈਂ ਤਾਂ ਮੰਜੇ ਤੋਂ ਆਪ ਉੱਠ ਵੀ ਨਹੀਂ ਸੀ ਸਕਦਾ। ਫਿਰ ਉਹ ਫੋਨ ਤੇ ਕਹਿਣ ਲੱਗੀ ਤੇ ਉਹ ਫੋਨ ਤੇ ਹੀ ਗੱਲ ਕਰਦੀ ਕਰਦੀ ਰੋਣ ਲੱਗੀ ਤੇ ਕਹਿਣ ਲੱਗੀ ਕਿ ਤੂੰ ਹੁਣ ਹੀ ਸਾਡੇ ਘਰ ਆ ਜਾ। ਤਾਂ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਸਭ ਕੁਝ ਕੀ ਹੋ ਰਿਹਾ। ਜਦੋਂ ਘੰਟੇ ਕੁ ਬਾਅਦ ਦੋਧੀ ਆਇਆ ਤਾਂ ਮੇਰੀ ਘਰਵਾਲੀ ਤੇ ਦੋਧੀ ਦੇ ਲੜਨ ਦੀ ਆਵਾਜ਼ ਮੈਨੂੰ ਸੁਣਾਈ ਦਿੱਤੀ। ਦੋਧੀ ਤੇ ਮੇਰੀ ਘਰਵਾਲੀ ਉੱਚੀ ਉੱਚੀ ਬੋਲ ਰਹੇ ਸਨ ਤੇ ਮੇਰੀ ਘਰਵਾਲੀ ਕਹਿ ਰਹੀ ਸੀ ਕਿ ਮੈਂ ਇਸ ਬੱਚੇ ਨੂੰ ਜਨਮ ਦੇ ਕੇ ਹੀ ਰਹਾਂਗੀ, ਇਹ ਤਾਂ ਮੇਰੇ ਤੇ ਤੇਰੇ ਪਿਆਰ ਦੀ ਨਿਸ਼ਾਨੀ ਹੈ। ਤੇ ਉਧਰੋਂ ਦੋਧੀ ਕਹਿ ਰਿਹਾ ਸੀ ਕਿ ਮੈਂ ਬੱਚਾ ਨਹੀਂ ਰੱਖ ਸਕਦਾ, ਮੈਂ ਤੈਨੂੰ ਤੇ ਤੇਰੇ ਬੱਚੇ ਨੂੰ ਨਹੀਂ ਸਾਂਭ ਸਕਦਾ, ਕਿਉਂਕਿ ਹੁਣ ਮੇਰਾ ਵਿਆਹ ਹੋਣ ਵਾਲਾ ਹੈ ਤੇ ਮੈਂ ਇਹ ਬਦਨਾਮੀ ਆਪਣੇ ਸਿਰ ਕਿਵੇਂ ਲੈ ਲਵਾਂ। ਤਾਂ ਮੇਰੀ ਘਰਵਾਲੀ ਉੱਚੀ ਉੱਚੀ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਤੂੰ ਤਾਂ ਮੇਰੀ ਜ਼ਿੰਦਗੀ ਹੀ ਬਰਬਾਦ ਕਰ ਦਿੱਤੀ। ਫਿਰ ਉਸ ਦੋਧੀ ਨੇ ਉਸ ਨੂੰ ਇੱਕ ਗੋਲੀਆਂ ਫੜਾਉਂਦੇ ਹੋਏ ਕਿਹਾ ਕਿ ਇਹ ਗੋਲੀਆਂ ਖਾ ਲੈ ਤੇ ਇਸ ਬੱਚੇ ਨੂੰ ਮਾਰ ਦੇ, ਕਿਉਂਕਿ ਨੂੰ ਆਪਣਾ ਨਾਮ ਨਹੀਂ ਦੇ ਸਕਦਾ ਤੇ ਤੂੰ ਇਹ ਬੱਚੇ ਨੂੰ ਮਾਰ ਦੇ, ਨਹੀਂ ਤਾਂ ਮੈਂ ਤੈਨੂੰ ਕਦੇ ਵੀ ਹੁਣ ਮਿਲਣ ਨਹੀਂ ਆਵਾਂਗਾ। ਇੰਨਾ ਕਹਿ ਕੇ ਦੋਧੀ ਤਾਂ ਚਲਾ ਗਿਆ, ਪਰ ਮੇਰੀ ਘਰਵਾਲੀ ਬਹੁਤ ਰੋਈ। ਮੈਨੂੰ ਉਸ ਦੀ ਸਾਫ਼-ਸਾਫ਼ ਆਵਾਜ਼ ਸੁਣ ਰਹੀ ਸੀ, ਕਮਰੇ ਵਿੱਚ ਸੁਣ ਰਹੀ ਸੀ। ਇਵੇਂ ਹੀ ਇੱਕ ਦੋ ਦਿਨ ਲੰਘ ਗਏ, ਪਰ ਮੇਰੀ ਘਰਵਾਲੀ ਹੁਣ ਸਾਰਾ ਦਿਨ ਚੁੱਪ-ਚੁੱਪ ਜਿਹੀ ਰਹਿੰਦੀ ਸੀ। ਮੇਰੇ ਨਾਲ ਕੋਈ ਵੀ ਮੈਨੂੰ ਕੁਝ ਵੀ ਨਹੀਂ ਸੀ ਕਹਿੰਦੀ ਤੇ ਨਾ ਹੀ। ਫਿਰ ਇੱਕ ਦਿਨ ਮੇਰੀ ਘਰਵਾਲੀ ਦੀ ਅਚਾਨਕ ਹੀ ਤਬੀਅਤ ਖਰਾਬ ਹੋ ਗਈ ਤਾਂ ਮੈਂ ਸਮਝ ਗਿਆ ਕਿ ਸ਼ਾਇਦ ਉਸਨੇ ਉਹੀ ਗੋਲੀਆਂ ਖਾਧੀਆਂ ਹਨ ਤਾਂ ਕਿ ਉਹ ਬੱਚਾ ਮਰ ਜਾਵੇ। ਮੇਰੀ ਘਰਵਾਲੀ ਤੋਂ ਉੱਠਿਆ ਨਹੀਂ ਸੀ ਜਾ ਰਿਹਾ। ਉੱਧਰ ਡਾਕਟਰ ਜਦੋਂ ਮੇਰੀ ਮਸਾਜ ਕਰਨ ਆਇਆ ਤਾਂ ਸਾਡੇ ਘਰ ਆਇਆ ਤੇ ਉਹ ਮੈਨੂੰ ਪੁੱਛਣ ਲੱਗਾ ਕਿ ਹੁਣ ਮੈਂ ਤੁਹਾਡੀ ਘਰਵਾਲੀ ਨੂੰ ਕਦੇ ਨਹੀਂ ਦੇਖਿਆ। ਤਾਂ ਮੈਂ ਉਸ ਨੂੰ ਕਿਹਾ ਕਿ ਉਸ ਦੀ ਤਬੀਅਤ ਖਰਾਬ ਹੈ, ਇਸ ਕਰਕੇ ਉਹ ਬਾਹਰ ਨਹੀਂ ਆਉਂਦੀ, ਉਹ ਆਪਣੇ ਕਮਰੇ ਵਿੱਚ ਹੀ ਹੈ। ਫਿਰ ਡਾਕਟਰ ਮੈਨੂੰ ਹਰ ਰੋਜ਼ ਮਸਾਜ ਕਰਨ ਆਉਂਦਾ ਤੇ ਫਿਰ ਮੈਂ ਹੌਲੀ-ਹੌਲੀ ਕੁਝ ਕਦਮ ਚੱਲਣ ਲਈ ਕਹਿੰਦਾ ਤੇ ਉਹ ਮੈਨੂੰ ਆਪਣਾ ਸਹਾਰਾ ਦੇ ਕੇ ਕੁਝ ਕਦਮ ਤੋਰਦਾ ਤੇ ਮੈਨੂੰ ਕਹਿੰਦਾ ਕਿ ਤੂੰ ਹੁਣ ਜਲਦੀ ਹੀ ਸਕੂਟੀ ਲੈ ਕੇ ਜਾਂ ਕਿਸੇ ਚੀਜ਼ ਦਾ ਸਹਾਰਾ ਲੈ ਕੇ ਆਪਣੇ ਆਪ ਤੁਰ ਫਿਰ ਸਕੇਗਾ। ਜਦੋਂ ਉਸਨੇ ਮੈਨੂੰ ਇਹ ਕਿਹਾ ਤਾਂ ਮੈਨੂੰ ਵੀ ਹੌਸਲਾ ਹੋ ਗਿਆ ਕਿ ਮੈਂ ਵੀ ਆਪਣੇ ਪੈਰਾਂ 'ਤੇ ਹੁਣ ਤੁਰ ਫਿਰ ਸਕਾਂਗਾ। ਪਰ ਉੱਧਰ ਮੇਰੀ ਘਰਵਾਲੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ। ਫਿਰ ਇੱਕ ਦਿਨ ਉਸਨੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ। ਤਾਂ ਉਸਦੀ ਮਾਂ ਪਿਓ ਉਸਨੂੰ ਲੈਣ ਆ ਗਏ ਤੇ ਆਪਣੇ ਨਾਲ ਲੈ ਕੇ ਚਲੇ ਗਏ। ਉਸਦੇ ਪੇਕੇ ਪਰਿਵਾਰ ਵੀ ਇਹੀ ਕਹਿੰਦੇ ਸਨ ਕਿ ਸਾਡੀ ਕੁੜੀ ਦੀ ਤਾਂ ਕਿਸਮਤ ਹੀ ਖਰਾਬ ਹੈ, ਜਿਹੜਾ ਬਿਮਾਰ ਸਾਡੀ ਧੀ ਦੇ ਪੱਲੇ ਪੈ ਗਿਆ। ਉਹ ਮੈਨੂੰ ਬਹੁਤ ਬੁਰਾ ਭਲਾ ਕਹਿ ਕੇ ਗਏ ਤੇ ਆਪਣੀ ਧੀ ਨੂੰ ਆਪਣੇ ਨਾਲ ਹੀ ਲੈ ਕੇ ਚਲੇ ਗਏ। ਪਰ ਉੱਧਰ ਡਾਕਟਰ ਨੇ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਆਪਣੇ ਪੈਰਾਂ 'ਤੇ ਜਲਦੀ ਚੱਲਣ ਲੱਗ ਪਵਾਂ। ਹੁਣ ਡਾਕਟਰ ਆਪਣੇ ਘਰੋਂ ਮੇਰੇ ਲਈ ਰੋਟੀ ਲੈ ਕੇ ਆਉਂਦਾ ਤੇ ਮੇਰਾ ਉਸ ਨੇ ਬਹੁਤ ਹੀ ਧਿਆਨ ਰੱਖਿਆ। ਉਹ ਵੱਧ ਤੋਂ ਵੱਧ ਟਾਈਮ ਮੇਰੇ ਉੱਪਰ ਹੀ ਲਗਾਉਂਦਾ ਸੀ ਤੇ ਉਹ ਮੇਰੀ ਮਾਲਿਸ਼ ਕਰਦਾ ਸੀ। ਇੱਕ ਦਿਨ ਫਿਰ ਮੈਨੂੰ ਅਚਾਨਕ ਹੀ ਫੋਨ ਆਇਆ ਤਾਂ ਉਹ ਫੋਨ ਮੇਰੀ ਘਰਵਾਲੀ ਦਾ ਸੀ ਤੇ ਉਹ ਉੱਚੀ ਉੱਚੀ ਬਹੁਤ ਹੀ ਰੋ ਰਹੀ ਸੀ ਤੇ ਮੇਰੇ ਤੋਂ ਮੁਆਫੀ ਮੰਗਣ ਲੱਗੀ ਤੇ ਕਹਿਣ ਲੱਗੀ ਕਿ ਤੂੰ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਬੁਰਾ ਸਲੂਕ ਕੀਤਾ ਤੇ ਤੇਰੀ ਕਮਜ਼ੋਰੀ ਦਾ ਮੈਂ ਨਜਾਇਜ਼ ਫਾਇਦਾ ਚੁੱਕਿਆ। ਜਦੋਂ ਮੈਂ ਉਸ ਨੂੰ ਇਹ ਕਿਹਾ ਕਿ ਹੁਣ ਤਾਂ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਹੀ ਨਹੀਂ, ਤਾਂ ਉਹ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਹੁਣੇ ਹੀ ਘਰ ਵਾਪਸ ਆਉਂਦੀ ਹਾਂ। ਮੈਂ ਉਸ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਇਸ ਘਰ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ। ਮੈਨੂੰ ਤਾਂ ਇਹ ਸੀ ਕਿ ਉਸ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਫਿਰ ਸ਼ਾਮ ਨੂੰ ਜਦੋਂ ਮੈਂ ਦੇਖਿਆ ਤਾਂ ਮੇਰੀ ਘਰਵਾਲੀ ਆ ਗਈ ਤੇ ਉਹ ਮੇਰੇ ਪੈਰਾਂ ਵਿੱਚ ਡਿੱਗ ਪਈ ਤੇ ਮੇਰੇ ਤੋਂ ਮੁਆਫੀ ਮੰਗਣ ਲੱਗੀ ਤੇ ਮੈਨੂੰ ਕਹਿਣ ਲੱਗੀ ਕਿ ਮੈਨੂੰ ਤੂੰ ਮਾਫ ਕਰ ਦੇ, ਮੈਨੂੰ ਮੇਰੇ ਕੀਤੇ ਕੰਮਾਂ ਦੀ ਸਜ਼ਾ ਮਿਲ ਗਈ ਹੈ। ਮੈਂ ਉਸ ਦੇ ਨਾਲ ਬਹੁਤ ਗੁੱਸੇ ਨਾਲ ਗੱਲ ਕੀਤੀ ਤੇ ਮੈਂ ਕਿਹਾ ਕਿ ਤੂੰ ਮੇਰੇ ਘਰ ਤੋਂ ਨਿਕਲ ਜਾ ਤੇ ਮੈਨੂੰ ਮੇਰੇ ਹਾਲ ਤੇ ਛੱਡ ਦੇ, ਤੂੰ ਆਪਣੇ ਆਸ਼ਿਕ ਕੋਲ ਹੀ ਚਲੀ ਜਾ। ਤਾਂ ਉਹ ਕਹਿਣ ਲੱਗੀ ਕਿ ਉਸਨੇ ਤਾਂ ਮੇਰੀ ਜ਼ਿੰਦਗੀ ਹੀ ਬਰਬਾਦ ਕਰਕੇ ਰੱਖ ਦਿੱਤੀ, ਤੂੰ ਮੈਨੂੰ ਮਾਫ ਕਰ ਦੇ ਤੇ ਤੂੰ ਦੂਜਾ ਵਿਆਹ ਕਰਵਾ ਲੈ, ਮੈਂ ਸਾਰੀ ਉਮਰ ਤੇਰੀ ਗੁਲਾਮੀ ਕਰਾਂਗੀ ਤੇ ਤੂੰ ਮੈਨੂੰ ਇਸ ਘਰ ਵਿੱਚ ਹੀ ਰੱਖ ਲੈ। ਤਾਂ ਮੈਂ ਉਸਨੂੰ ਇਹ ਪੁੱਛਿਆ ਕਿ ਤੂੰ ਮੇਰੇ ਦੂਜੇ ਵਿਆਹ ਤੇ ਰਾਜ਼ੀ ਕਿਉਂ ਹੈ? ਤਾਂ ਉਹ ਕਹਿਣ ਲੱਗੀ ਕਿ ਮੈਨੂੰ ਮੇਰੇ ਕੀਤੇ ਕੰਮਾਂ ਦੀ ਸਜ਼ਾ ਮਿਲ ਗਈ, ਕਿਉਂਕਿ ਉਸ ਪਰਮਾਤਮਾ ਦੀ ਲਾਠੀ ਵਿੱਚ ਆਵਾਜ਼ ਨਹੀਂ ਹੈ। ਉਸ ਪਰਮਾਤਮਾ ਨੇ ਮੈਨੂੰ ਆਪ ਹੀ ਸਜ਼ਾ ਦੇ ਦਿੱਤੀ ਹੈ ਤੇ ਮੇਰੀ ਹੁਣ ਸਾਰੀ ਉਮਰ ਮੈਂ ਕਦੇ ਵੀ ਮਾਂ ਨਹੀਂ ਬਣ ਸਕਦੀ। ਜੋ ਗੋਲੀਆਂ ਉਸ ਦੋਧੀ ਨੇ ਮਾਰਨ ਦੇ ਲਈ ਦਿੱਤੀਆਂ ਸਨ, ਉਹ ਐਕਸਪਾਇਰੀ ਡੇਟ ਦੀਆਂ ਸਨ ਤੇ ਉਹਨਾਂ ਨੇ ਤਾਂ ਮੇਰੇ ਬੱਚੇਦਾਨੀ ਨੂੰ ਹੀ ਖਤਮ ਕਰ ਦਿੱਤਾ। ਜਦੋਂ ਉਸਨੇ ਇਹ ਕਿਹਾ ਤਾਂ ਉਹ ਬਹੁਤ ਰੋਈ। ਮੈਨੂੰ ਵੀ ਬਹੁਤ ਦੁੱਖ ਹੋਇਆ, ਕਿਉਂਕਿ ਮੈਂ ਤਾਂ ਕਦੇ ਦੂਜੇ ਵਿਆਹ ਬਾਰੇ ਸੋਚਿਆ ਵੀ ਨਹੀਂ ਸੀ। ਮੈਂ ਤਾਂ ਆਪਣੀ ਇਸ ਘਰਵਾਲੀ ਦੀ ਕੁੱਖੋਂ ਹੀ ਆਪਣੇ ਬੱਚੇ ਦੀ ਆਸ ਰੱਖਦਾ ਸੀ, ਪਰ ਮੇਰੀ ਘਰਵਾਲੀ ਨੂੰ ਆਪਣੇ ਕੀਤੇ ਕੰਮਾਂ ਦੀ ਸਜ਼ਾ ਮਿਲ ਗਈ ਸੀ। ਹਾਂਜੀ ਦੋਸਤੋ, ਬੁਰੇ ਕੰਮ ਦਾ ਬੁਰਾ ਨਤੀਜਾ। ਤੁਹਾਡੀ ਇਸ ਕਹਾਣੀ ਬਾਰੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।